ਸਤਿ ਸ਼੍ਰੀ ਅਕਾਲ, ਕੀ ਹਾਲ ਆ? ਕਿਹਨੂੰ ਵੋਟ ਪਾਉਣ ਦਾ ਮਨ ਬਣਾਇਆ?
ਅਸੀਂ ਤਾਂ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਵਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ, ਦੇਖੋ ਗਲੀਆਂ ਨਾਲੀਆਂ ਤੇ ਹਰੇਕ ਸਰਕਾਰ ਹੁਣ ਤੱਕ ਬਣਦੀ ਆਈ ਹੈ, ਸਾਡਾ ਗਲੀਆਂ ਨਾਲੀਆਂ ਮੁੱਦਾ ਨਹੀਂ ਹੈਗੀਆਂ। ਅਸੀਂ ਚਾਹੁੰਦੇ ਹਾਂ ਜਿਹੜਾ ਸਾਡੀ ਅੱਗੇ ਆਉਣ ਵਾਲੀ ਜਨਰੇਸ਼ਨ ਦਾ, ਜਿਹੜੇ ਸਿੱਖਾਂ ਦੇ ਮਸਲੇ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹੁਣ ਤੱਕ ਪਾਰਲੀਮੈਂਟ 'ਚ ਦੀਪ ਸਿੱਧੂ ਦਾ ਮਸਲਾ ਹੋ ਗਿਆ, ਸਿੱਧੂ ਮੂਸੇਵਾਲੇ ਦਾ ਮਸਲਾ ਹੋ ਗਿਆ, ਹਨਾ, ਨਿੱਜਰ ਦਾ ਮਸਲਾ, ਹਰਦੀਪ ਸਿੰਘ ਨਿੱਜਰ ਜੋ ਕੈਨੇਡਾ ਦੇ ਵਿੱਚ ਮਾਰਦੇ, ਖੰਡਾ ਸਾਹਿਬ ਦਾ ਅਵਤਾਰ ਸਿੰਘ ਖੰਡਾ ਜੋ ਯੂਕੇ ਦੇ ਵਿੱਚ ਉਹਨਾਂ ਦੀ ਹੱਤਿਆ ਕੀਤੀ ਗਈ ਹੈ, ਵੀ ਉਹ ਸਰਕਾਰ ਨਾਲ ਜੋ ਸਿੱਖਾਂ ਨਾਲ ਵਤੀਰਾ ਸਰਕਾਰ ਇਸ ਟਾਈਮ ਤੇ ਕਰ ਰਹੀ ਆ, ਉਸ ਟਾਈਮ ਤੇ ਅਸੀਂ ਇਹ ਚਾਹੁੰਦੇ ਆ ਵੀ ਇੱਕ ਖਡੂਰ ਸਾਹਿਬ ਵਾਲੀ ਸੀਟ ਸਾਡੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ, NSA ਲਾ ਕੇ ਝਾੜੂ ਦੀ ਇਸ ਸਰਕਾਰ ਨੇ ਜੋ ਹੁਣ ਤੱਕ ਕਹਿੰਦੀ ਆਈ ਸੀ ਵੀ ਅਸੀਂ ਤਾਂ ਆਮ ਘਰਾਂ ਦੇ ਮੁੰਡੇ ਆ।
ਸਰਕਾਰ ਤਾਂ ਕਹਿੰਦੀ ਵੀ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਖਰਾਬ ਹੋ ਜਾਣੀ ਸੀਗੀ, ਭੜਕਾਉਂਦੇ ਸੀਗੇ ਮੁੰਡਿਆਂ ਨੂੰ।
ਨਹੀਂ, ਕਿੱਥੇ ਕਾਨੂੰਨ ਵਿਵਸਥਾ? ਜਦੋਂ ਸਰਕਾਰ ਬਣਦੀ ਹੈ ਪਹਿਲੀਆਂ 'ਚ ਹੀ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈਗਾ, ਉਹ ਵੀ ਸਿਕਿਉਰਿਟੀ ਰੀਜ਼ਨ ਕਿੰਨਾ ਦਾ ਸਾਬਿਤ ਕੀਤਾ ਜਾਂਦਾ ਹੈਗਾ। ਸਿੱਧੂ ਮੂਸੇਵਾਲੇ ਦਾ ਸਿਕਿਉਰਿਟੀ ਦਾ ਪਰਪਸ ਦੇ ਕਾਰਨ ਉਹਦੀ ਡੈਥ ਹੋਈ ਹੈਗੀ। ਉਹ ਕਿਸ ਨੇ ਇਹ ਸਿਕਿਉਰਿਟੀ ਦੀ ਲੀਕ ਕਰਨ ਵਾਲਾ ਕੌਣ ਸੀਗਾ? ਉਹ ਵੀ ਸਰਕਾਰ ਦਾ ਮੁੱਖ ਮੰਤਰੀ ਦਾ ਸਲਾਹਕਾਰ ਸੀਗਾ ਮੌਕੇ ਦੇ ਉੱਤੇ। ਉਸ ਤੋਂ ਬਾਅਦ ਹੁਣ ਜਦੋਂ ਮੁੱਖ ਮੰਤਰੀ ਦੇ ਰਿਹਾਇਸ਼ ਦੀ ਸੜਕ ਗੌਰਮੈਂਟ ਨੇ ਕਿਹਾ ਵੀ ਹਾਂ, ਕੋਰਟ ਨੇ ਆਰਡਰ ਕੀਤੇ ਵੀ ਖੋਲ ਦਿੰਦੇ ਆ, ਹੁਣ ਮੁੱਖ ਮੰਤਰੀ ਚੀਕਾਂ ਮਾਰਦਾ ਹੈਗਾ ਵੀ ਨਹੀਂ ਖੋਲਣੀ ਜੀ, ਸਰਕਾਰ ਦਾ ਇਹ ਚਾਹੁੰਦੀ ਹੈ ਵੀ ਲਾਅ ਐਂਡ ਆਰਡਰ ਸਹੀ ਨਹੀਂ ਹੈਗਾ। ਫਿਰ ਹੁਣ ਕੀ ਪ੍ਰੋਬਲਮ ਆ ਗਈ? ਉਦੋਂ ਉਹਦੀ ਸਿਕਿਉਰਿਟੀ ਲਾਸ ਕੀਤੀ ਤਾਂ ਉਹਦਾ ਤਾਂ ਕਤਲ ਹੋ ਗਿਆ। ਦੇਖੋ ਵੀ ਹੁਣ ਮੁੱਖ ਮੰਤਰੀ ਉਹ ਸੜਕ ਕਿਉਂ ਨਹੀਂ ਖੋਲਣ ਦੇ ਰਿਹਾ ਹੈਗਾ? ਜੇ ਮੁੱਖ ਮੰਤਰੀ ਕਹਿੰਦਾ ਇੰਨਾ ਹੀ ਲਾਅ ਐਂਡ ਆਰਡਰ Punjab 'ਚ ਸਹੀ ਚੱਲ ਰਿਹਾ, ਫਿਰ ਕੀ ਪ੍ਰੋਬਲਮ ਹੈ? ਫਿਰ ਸੜਕ ਖੋਲ ਦਿੱਤੀ ਜਾਵੇ, ਚੱਲਣ ਦੋ ਉੱਥੋਂ ਪਬਲਿਕ ਨੂੰ।
ਬੜਾ ਤੁਸੀਂ ਡੀਪ ਗੱਲ ਕੀਤੀ ਇਹ, ਪਰ ਤੁਸੀਂ ਲੀਡਰ ਹੋ ਕਿੱਦਾਂ ਇੰਨਾ ਇੰਨਾ ਕੁਝ
ਨਹੀਂ, ਲੀਡਰ ਨਹੀਂ ਹੈਗੇ ਅਸੀਂ, ਲੀਡਰ ਨਹੀਂ ਹੈਗੇ। ਅਸੀਂ ਦੇਖਦੇ ਹਾਂ, ਅਸੀਂ ਡੇਲੀ ਦੇਖ ਜਿਹੜੇ ਮੁੱਦਿਆਂ ਤੇ ਸਰਕਾਰ ਨੇ ਉਹ ਕਹਿੰਦਾ ਸੀ ਮੈਂ ਆਮ ਘਰਾਂ ਦਾ ਪੁੱਤ ਆਂ, ਆਮ ਘਰਾਂ ਦਾ ਸੁਣਿਆ ਜਾਊਗਾ। ਸਾਡੇ ਇੱਥੋਂ MLA ਆ ਨਰਿੰਦਰ ਕੌਰ ਭਰਾਜ, ਇੰਨਾ ਹੀ ਸੱਥਾਂ ਦੇ ਇੰਨਾ ਹੀ ਗਲੀਆਂ ਦੇ ਵਿੱਚ ਆ ਕੇ ਉਹ ਵੋਟਾਂ ਮੰਗਦੀ ਸੀ। ਹੁਣ ਇੰਨੇ ਜਣੇ ਖੜੇ ਨੇ, ਕਿਸੇ ਨੂੰ ਪੁੱਛ ਲਓ ਵੀ ਕਿਸੇ ਦੇ ਘਰੇ ਆਈ ਆ ਅੱਜ ਤੱਕ? ਉਹ ਕਿਸੇ ਨੂੰ ਪੁੱਛਿਆ ਉਹਨੇ ਆ ਕੇ ਵੀ ਹਾਂ ਦੱਸੋ ਜੀ ਤੁਹਾਡੀਆਂ ਕੀ ਪ੍ਰੋਬਲਮ?
ਆਈ ਜੀ ਕਿਸੇ ਦੇ ਘਰੇ?
ਕੋਈ ਇੱਕ ਸੱਥ ਸਾਨੂੰ ਇਹੋ ਜਿਹੀ, ਤੁਸੀਂ ਪੂਰਾ Sangrur ਕਵਰ ਕਰ ਦਿਓ, ਕੋਈ ਇੱਕ ਸੱਥ ਇਦਾਂ ਦੀ ਦਿਖਾਓ ਵੀ ਜਿਹੜੀ ਸੱਥ ਕਹਿੰਦੀ ਆ ਇੱਥੇ ਆ ਕੇ ਨਰਿੰਦਰ ਕੌਰ ਭਰਾਜ ਨੇ ਸਾਡੇ ਨਾਲ ਚਾਹ ਪੀਤੀ ਆ।
ਪਰ ਭਗਵੰਤ ਮਾਨ ਸਾਹਿਬ ਦਾ ਫੇਸਬੁੱਕ ਖੋਲਦੇ ਆ, ਉਹ ਤੇ ਕਹਿੰਦੇ Punjab ਨੂੰ ਮੈਂ ਰੰਗਲਾ Punjab ਬਣਾਤਾ।
ਨਹੀਂ, ਰੰਗਲਾ ਨਹੀਂ ਸੀ, ਗੰਦਲਾ Punjab ਭਗਵੰਤ ਮਾਨ ਸਾਹਿਬ ਨੇ ਬਣਾਇਆ ਹੋਇਆਗਾ। ਅਸੀਂ ਤਾਂ ਬਿਲਕੁਲ ਨਹੀਂ ਚਾਹੁੰਦੇ। ਦੇਖੋ ਖੈਰਾ ਸਾਹਿਬ, ਦੇਖੋ ਜਿੰਨੀਆਂ ਵੀ ਪਾਰਟੀਆਂ ਨੇ, ਮੇਰੀ ਗੱਲ,
ਖੈਰਾ ਸਾਹਿਬ ਦਾ ਤੁਸੀਂ ਨਾਂ ਲਿਆ, ਜਿਹੜੇ ਤੁਸੀਂ ਮਸਲੇ ਕਹਿੰਦੇ ਹੋ sukhpal khaira ਨੇ ਚੱਕੇ ਨੇ, ਉਹ ਬੋਲਦੇ ਰਹੇ ਆ ਨਾ ਸਾਰੇ ਮਸਲੇ ਤੇ।
ਬਿਲਕੁਲ ਉਹ ਬੋਲਦੇ ਰਹੇ ਆ ਜੀ, ਉਹ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਬੋਲਦੇ ਰਹੇ ਨੇ, ਪਰ ਹੁਣ ਤੱਕ ਉਹ ਵੀ ਇਹੀ ਕਹਿੰਦੇ ਸੀ ਵੀ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵੀ ਉਹੀ ਮੁੱਦੇ ਮੈਂ ਚੱਕਦਾ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਚੱਕਦੇ ਨੇਗੇ। ਪਰ ਉਹ ਜੇ ਉਹ ਇੰਨੇ ਕੀ ਉਹਨਾਂ ਨੂੰ ਉਹ ਸੀਗਾ, ਉਹ ਤਾਂ ਕਿਤੇ ਵੀ ਰਹਿ ਕੇ ਚੱਕ ਸਕਦੇ ਸੀਗੇ, ਉਹ ਆਪਦੇ ਏਰੀਏ 'ਚ ਰਹਿ ਕੇ ਚੱਕ ਸਕਦੇ ਸੀ। ਭੁਲੱਥ ਦੀ ਸੀਟ ਛੱਡ ਕੇ ਉਹ ਇੱਥੇ Sangrur 'ਚ ਪਹੁੰਚੇ ਨੇ। ਜਿਹੜੀਆਂ ਵੀ ਪਾਰਟੀਆਂ ਨੇ ਇਹ ਕੀਤਾ ਹੈਗਾ ਵੀ ਹਰ ਇੱਕ ਪਾਰਟੀ, ਤੁਸੀਂ ਇਹ ਦੇਖਿਓ ਆਉਣ ਵਾਲੇ ਟਾਈਮ 'ਚ ਹਰ ਇੱਕ ਪਾਰਟੀ ਨੂੰ ਇਸ ਚੀਜ਼ ਦਾ ਨਤੀਜਾ ਭੁਗਤਣਾ ਪਊਗਾ। ਅਸੀਂ ਤਾਂ ਦੇਖੋ ਸਾਫ਼, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ Sangrur ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਲੁਧਿਆਣਾ ਤੋਂ ਕਮਲਜੀਤ ਬਰਾੜ, ਬਠਿੰਡੇ ਤੋਂ ਲੱਖਾ ਸਿਧਾਣਾ ਜੀ। ਇਹ ਸਾਡੀਆਂ ਸੀਟਾਂ ਕੁਛ ਐਵੇਂ ਦੀਆਂ ਸਾਨੂੰ ਜਿਹੜੀਆਂ ਚਾਹੀਦੀਆਂ ਨੇ ਸਾਡੀਆਂ ਆਉਣ ਵਾਲੀਆਂ।
ਖਡੂਰ ਸਾਹਿਬ ਤੋਂ ਬਲਟੋਹਾ ਹੋਣੀ ਕਹਿੰਦੇ ਕਿ ਮੈਂ ਪੰਥ ਨੂੰ ਮੇਰੀ ਵੱਡੀ ਦੇਣ ਆ, ਬੜੀਆਂ ਕੁਰਬਾਨੀਆਂ ਕੀਤੀਆਂ ਵੀ ਮੈਂ ਜਿੱਤੂ।
ਨਹੀਂ, ਬਲਟੋਹਾ ਸਾਹਿਬ ਨੂੰ ਤਾਂ ਦੇਖੋ ਉੱਥੇ ਦੀ ਪਬਲਿਕ ਜਵਾਬ ਦੇਈ ਹੋ ਜਾਂਦੀ ਹੈ, ਉਹ ਦੱਸੀ ਹੋ ਜਾਂਦੀ ਹੈ ਵੀ ਉਹਨਾਂ ਨੇ ਐਡੇ ਐਡੇ ਬੋਰਡ ਛਪਾ ਕੇ ਲਾਏ ਨੇ ਵੀ ਅਸੀਂ ਐਨਐਸਏ ਕੱਟੀ ਆ। ਐਡਾ ਕੀ ਵਿਪਤਾ ਪੈ ਗਈ ਸੀ ਕਿ ਉਹਨਾਂ ਨੂੰ ਬੋਰਡਾਂ ਤੇ ਲਿਖ ਕੇ ਲਾਉਣਾ ਪੈ ਗਿਆ ਵੀ ਐਨਐਸਏ ਕੱਟੀ ਆ? ਉਹ ਤਾਂ ਪਤਾ ਹੀ ਹੈ ਨਾ, ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਐਨਐਸਏ ਅਧੀਨ ਕੱਟ ਰਹੇ ਨੇਗੇ, ਉਹ ਤਾਂ ਸਭ ਨੂੰ ਹੀ ਪਤਾ ਹੈਗਾ। ਜੇ ਉਹ ਲਿਖ ਕੇ ਲਾਉਣਗੇ ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ, ਉਹ ਤਾਂ ਪਬਲਿਕ ਨੂੰ ਹੀ ਪਤਾ ਹੈ ਵੀ ਕੀ ਅੰਮ੍ਰਿਤਪਾਲ ਸਿੰਘ ਨਾਲ ਹੋਇਆ ਤੇ ਕੀ ਬਲਟੋਹੇ ਨਾਲ ਹੋਇਆ। ਬਲਟੋਹਾ ਹੁਣ ਅੱਜ ਜੋ ਕਰ ਰਿਹਾ ਹੈਗਾ, ਬਲਟੋਹੇ ਦੀ ਦੱਸ ਰਹੀ ਹੈ ਪਬਲਿਕ ਉੱਥੇ ਦੀ, ਖਡੂਰ ਸਾਹਿਬ ਦੀ ਬਲਟੋਹਾ ਸਾਹਿਬ ਨੂੰ ਦੱਸ ਰਹੀ ਹੈ ਵੀ ਤੁਸੀਂ ਕੀ ਕਰ ਰਹੇ ਹੋਗੇ। ਉਹ ਕਹਿ ਰਹੇ ਨੇ ਵੀ ਮੇਰੇ ਨਾਲ ਡਿਬੇਟ ਕਰ ਲੈਣ। ਅਸੀਂ ਇਹੀ ਚਾਹੁੰਦੇ ਹਾਂ ਵੀ ਦੇਖੋ ਅਸੀਂ ਜੰਗ ਦੇ ਮੈਦਾਨ 'ਚ ਬਹੁਤ ਤਕੜੇ ਆਂਗੇ, ਪਰ ਅਸੀਂ ਟੇਬਲ ਟਾਕ ਤੇ ਵੀ ਤਕੜਾ ਹੋਣਾ ਚਾਹੁੰਦੇ ਹਾਂ। ਅਸੀਂ ਟੇਬਲ ਟਾਕ ਤੇ ਤਾਂ ਹੀ ਤਕੜੇ ਹਾਂ ਜੇ ਭਾਈ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ 'ਚ ਪਹੁੰਚਦੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਪਹੁੰਚਦੇ ਨੇ, ਲੱਖਾ ਸਿਧਾਣਾ ਪਾਰਲੀਮੈਂਟ 'ਚ ਪਹੁੰਚਦੇ ਨੇ।
ਮਨ ਕਰਦਾ ਕਿ ਅੰਮ੍ਰਿਤਪਾਲ ਦੀ ਸਪੀਚ ਸੁਣੋ ਤੁਸੀਂ ਸੰਸਦ ਵਾਲੀ?
ਬਿਲਕੁਲ ਜੀ, ਬਿਲਕੁਲ ਸੁਣਦੇ। ਅਸੀਂ ਤਾਂ ਦੇਖੋ ਜਦੋਂ ਹੁਣ ਤੱਕ ਉਹਨਾਂ ਦੀਆਂ ਜਿਹੜੀਆਂ ਵੀ ਸਪੀਚਾਂ ਸੁਣੀਆਂ ਨੇਗੀਆਂ, ਅਸੀਂ ਇੱਕ ਹੁਣ ਤੱਕ ਦੀ ਜਿੰਨੀ ਵੀ ਹੁਣ ਤੱਕ ਦੀ ਲੀਡਰ ਆਏ ਨੇਗੇ, ਅਮਿਤ ਸ਼ਾਹ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲਾ ਲੀਡਰ ਅੰਮ੍ਰਿਤਪਾਲ ਸਿੰਘ ਹੀ ਹੈ, ਜਿਹੜਾ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰੂਗਾ, ਗੂੰਜੂਗਾ ਸਰਦਾਰ ਸਿਮਰਨਜੀਤ ਸਿੰਘ ਮਾਨ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ
ਇਹ ਤੁਸੀਂ ਗੱਲਾਂ ਪਤਾ ਕਿੱਥੋਂ ਕਹਿ ਰਹੇ ਹੋ? Sangrur ਤੋਂ ਕਹਿ ਰਹੇ ਹੋ, ਰਾਜਧਾਨੀ ਆਮ ਆਦਮੀ ਪਾਰਟੀ ਦੀ।
ਨਹੀਂ, ਬਿਲਕੁਲ ਰਾਜਧਾਨੀ ਹੈਗੀ ਆ ਜੀ, ਸਾਰਾ ਅਸੀਂ ਜਾਣਦੇ ਹਾਂ ਵੀ Sangrur ਰਾਜਧਾਨੀ ਰਹੀ ਹੈ। ਭਗਵੰਤ ਮਾਨ ਸਾਹਿਬ ਨੇ ਬਹੁਤ ਵਾਰੀ ਇਹ ਸਪੀਚ ਕੀਤੀ ਆ ਵੀ Sangrur ਮੇਰਾ ਗੜ੍ਹ ਹੈ, ਮੇਰੀ ਰਾਜਧਾਨੀ ਆ। ਜਦੋਂ ਸਹੀ 3 ਮਹੀਨੇ ਸਰਕਾਰ ਬਣੀ ਨੂੰ ਹੋਏ ਸੀ ਜਦੋਂ ਉਹਨਾਂ ਦਾ ਇਹ ਗੜ੍ਹ ਟੁੱਟਿਆ ਹੈਗਾ, ਕਿਹਨੇ ਤੋੜਿਆ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।
ਕੀ ਲੱਗਦਾ ਕਿ Punjab 13-0 ਦਾ ਸੁਪਨਾ, ਭਗਵੰਤ ਮਾਨ ਕਹਿੰਦੇ ਵੀ 13-0?
ਨਹੀਂ ਦੇਖੋ ਜੀ, ਉਹ ਤਾਂ 13-0 ਉਹ ਤਾਂ ਹਰੇਕ ਵਾਰੀ ਕਹਿੰਦੇ ਹੀ ਨੇ। ਉਹਨਾਂ ਨੂੰ ਭੁਲੇਖਾ ਪੈ ਗਿਆ ਵੀ ਜਦੋਂ 92 ਐਮਐਲਏ ਉਹਨਾਂ ਦੇ ਜਿਤਾਏ ਲੋਕਾਂ ਨੇ, ਐਡੀ ਵੱਡੀ ਉਹਨਾਂ ਨੂੰ ਲੀਡ ਦੇ ਕੇ, ਕਿਸ ਲਈ ਜਿਤਾਏ? ਕਿਉਂਕਿ ਇਸ ਲਈ ਜਿਤਾਏ ਵੀ ਉਹ ਹਰ ਇੱਕ
ਮਨ ਖੁਸ਼ ਨਹੀਂ ਤੁਹਾਡਾ? ਆਮ ਆਦਮੀ ਪਾਰਟੀ ਤੇ ਕਹਿੰਦੇ ਸੀ ਲੋਕਾਂ ਲਈ ਬਿਜਲੀ ਮੁਫਤ ਕਰਤੀ, 1000 ਰੁਪਏ ਤੁਹਾਨੂੰ ਦੇਣਗੇ, ਕਹਿੰਦੇ ਅਗਲੀ ਚੋਣਾਂ ਤੋਂ ਪਹਿਲਾਂ ਪਹਿਲਾਂ 1000 ਰੁਪਏ ਦੇ ਦਾਂਗੇ।
ਨਹੀਂ ਦੇਖੋ ਮੇਰੀ ਗੱਲ ਸੁਣੋ ਜੀ,
ਬੱਸਾਂ ਦਾ ਤੁਹਾਡਾ ਜਿਹੜਾ ਸਫ਼ਰ ਮੁਫਤ ਹੈ?
ਨਹੀਂ, ਬੱਸਾਂ ਦਾ ਮੁਫਤ ਜਿਹੜਾ ਇਹ ਭਗਵੰਤ ਮਾਨ ਸਾਹਿਬ ਨੇ ਨਹੀਂ ਕੀਤਾ ਹੈਗਾ, ਇਹ ਕੈਪਟਨ ਦੀ ਸਰਕਾਰ ਹੁੰਦੇ ਹੀ ਇਹ ਐਲਾਨ ਹੋ ਚੁੱਕਿਆ ਸੀਗਾ, ਇਹ ਉਸ ਟਾਈਮ ਤੇ ਹੀ ਹੋਇਆ ਹੋਇਆ। ਤੇ ਬਾਕੀ ਜਿਹੜੇ ਭਗਵੰਤ ਮਾਨ ਸਾਹਿਬ ਨੇ ਵਾਅਦੇ ਕੀਤੇ ਸੀ, ਪਹਿਲੀ ਗੱਲ ਤਾਂ ਇਹ ਦੇਖੋ ਭਗਵੰਤ ਮਾਨ ਸਾਹਿਬ ਕੋਈ ਵੀ ਫੈਸਲਾ ਕਰਦੇ ਨੇਗੇ, ਜਿੱਦਾਂ ਸ਼ਾਮ ਨੂੰ ਹੀ ਉਹਨਾਂ ਦਾ ਕੋਈ ਫੈਸਲਾ ਆਉਂਦਾ ਗਾ ਤੇ ਸਵੇਰ ਨੂੰ ਉਹੀ ਫੈਸਲਾ ਵਾਪਸ ਲਿਆ ਹੋਇਆ ਹੁੰਦਾ ਉਹਨਾਂ ਦਾ।
ਕੀ ਕਾਰਨ ਲੱਗਦਾ ਤੁਹਾਨੂੰ ਕਿ ਸ਼ਾਮ ਨੂੰ ਜਿਹੜਾ ਫੈਸਲਾ ਲੈਂਦੇ ਨੇ?
ਉਹੀ ਅਸੀਂ ਕਾਰਨ ਇਹ ਹੈ ਵੀ ਜਦ ਤੱਕ ਭਗਵੰਤ ਮਾਨ ਸਾਹਿਬ ਨੂੰ ਜਿਹੜੀ ਸਲਾਹ ਦਿੱਤੀ ਜਾਂਦੀ ਆ ਉਹ ਬਿਲਕੁਲ ਹੀ ਐਦਾਂ ਦੀ ਨਹੀਂ ਹੁੰਦੀ ਵੀ ਉਹ ਇੰਨੀ ਕੁ ਪੁਖਤਾ ਨਹੀਂ ਹੁੰਦੀ ਵੀ ਉਹ ਸਲਾਹ ਉਹਨਾਂ ਦੀ ਲੈਤੀ ਹੋਈ ਸਲਾਹ ਜਾਂ ਉਹਨਾਂ ਦਾ ਕੀਤਾ ਹੋਇਆ ਫੈਸਲਾ ਬਰਕਰਾਰ ਰਹਿ ਸਕੇ Punjab ਦੇ ਵਿੱਚ। ਉਹਨਾਂ ਨੂੰ ਹਰ ਇੱਕ ਹੁਣ ਤੱਕ ਦਾ ਪਹਿਲੀ ਸਰਕਾਰ ਆ ਜਿਨ੍ਹਾਂ ਦਾ ਰਿਕਾਰਡ ਰਿਹਾ ਵੀ ਮੁੱਖ ਮੰਤਰੀ ਫੈਸਲਾ ਲੈ ਕੇ ਵਾਪਸ ਫੈਸਲਾ ਲੈਂਦਾ ਗਾ, ਵੀ ਐਦਾਂ ਦਾ ਕੀ ਹੁਣ ਤੱਕ ਜਿੰਨੇ ਵੀ ਮੁੱਖ ਮੰਤਰੀ ਰਹੇ ਨੇ, ਆਪਾਂ ਕੋਈ ਵੀ ਮੁੱਖ ਮੰਤਰੀ ਲੈ ਲਓ, ਕੈਪਟਨ ਸਾਹਿਬ, ਬਾਦਲ ਸਾਹਿਬ, ਜੋ ਵੀ ਹੁਣ ਤੱਕ ਹੋਇਆ, ਵੀ ਕੋਈ ਵੀ ਐਦਾਂ ਦਾ
ਆਉਣ ਵਾਲੇ ਸਮੇਂ 'ਚ ਚੋਣਾਂ ਲੜਨ ਦਾ ਤਾਂ ਨਹੀਂ ਮਨ ਬਣਾ ਰਹੇ?
ਨਹੀਂ, ਬਿਲਕੁਲ ਸਾਡਾ ਕੋਈ ਇਦਾਂ ਦਾ ਇਰਾਦਾ ਨਹੀਂ ਹੈਗਾ, ਪਰ ਅਸੀਂ ਚਾਹੁੰਦੇ ਹਾਂ ਵੀ ਦੇਖੋ ਜਦੋਂ ਅਸੀਂ
ਇੰਨੇ ਜਾਗਰੂਕ, ਖੁਸ਼ੀ ਹੋਈ ਕਿ Punjab ਦੇ ਇੱਕ ਪਿੰਡ ਚੋਂ ਅਸੀਂ ਲੰਘ ਰਹੇ ਸੀ ਤੇ ਤੁਸੀਂ Punjab ਦੇ ਮਸਲਿਆਂ ਬਾਰੇ ਗੱਲ।
ਸਰ ਦੇਖੋ, ਅਸੀਂ ਜਦੋਂ ਨਾ ਮਤਲਬ ਸਾਡੇ ਪਿੰਡਾਂ ਦੇ ਲੋਕ ਹੁੰਦੇ ਨੇ, ਜਦੋਂ ਅਸੀਂ ਇਹਨਾਂ ਨੂੰ ਜਦੋਂ ਭਗਵੰਤ ਮਾਨ ਸਾਹਿਬ ਨੂੰ ਜਿਤਾਇਆ, ਅਸੀਂ ਉਹੀ ਲੋਕ ਸੀਗੇ ਉਹ ਜਿਨ੍ਹਾਂ ਨੇ ਇੰਨੀ ਕੁ ਸਪੋਰਟ ਕੀਤੀ ਵੀ ਹਾਂ ਚਲੋ ਜੀ, ਹੁਣ ਤੱਕ ਆਪਣੇ ਦੇ ਵਿੱਚ ਰਹੇ ਨੇ, ਆਪਣੇ ਆਮ ਘਰਾਂ ਦੇ ਪੁੱਤ ਨੇ, ਆਮ ਘਰਾਂ ਦੇ ਧੀਆ ਪੁੱਤੀ ਜਿਹੜੇ ਹੁਣ ਤੱਕ ਐਮਐਲਏ ਬਣਦੇ ਰਹੇ। ਨਰਿੰਦਰ ਕੌਰ ਭਰਾਜ, ਜਦ ਕਿ ਉਹ ਬਹੁਤ ਹੀ ਮੇਰੇ ਕਰੀਬੀ ਪਿੰਡ ਦੀ ਹੈ ਜੇ ਕਿਹਾ ਜਾਵੇ ਤਾਂ ਵੀ, ਬਹੁਤ ਹੁਣ ਤੱਕ ਸਾਨੂੰ ਇਹ ਸੀ ਵੀ ਬੁੜੀ ਬਹੁਤ ਵਧੀਆ ਹੈਗੀ ਹੈ ਨਾ, ਆਮ ਕੁੜੀ ਹੈ, ਹੁਣ ਤੱਕ ਲੋਕਾਂ ਦੇ ਘਰਾਂ 'ਚ ਆ ਕੇ ਮਿਲਦੀ ਵੀ ਰਹੀ ਆ ਵੀ। ਪਰ ਉਹੀ ਜੋ ਕੁਰਸੀ ਦਾ ਜਿਹੜਾ ਸੀਗਾ ਫਤੂਰ ਉਹਨਾਂ ਸਰਕਾਰਾਂ ਦੇ ਹੁੰਦੇ ਉਹਨਾਂ ਦੇ ਲੀਡਰਾਂ ਨੂੰ ਚੜਦਾ ਰਿਹਾ, ਉਹੀ ਸੇਮ ਇਹਨਾਂ ਦੇ ਲੋਕਾਂ ਨੂੰ ਵੀ ਚੜਦਾ ਰਿਹਾ। ਵੀ ਕੋਈ ਵੀ ਆਮ ਘਰਾਂ ਦਾ ਪੁੱਤ ਨਹੀਂ ਰਿਹਾ ਹੈਗਾ ਇਸ ਟਾਈਮ ਤੇ। ਅਸੀਂ ਤਾਂ ਇਹ ਕਹਿੰਦੇ ਆ ਵੀ ਨਾ ਕੋਈ ਆਮ ਘਰਾਂ ਦਾ ਪੁੱਤ ਜੋ ਹੈਗੇ ਸੀਗੇ ਹੁਣ ਉਹ ਨਹੀਂ ਹੈ।
ਮੁਕਾਬਲਾ ਕਿਹਨਾਂ ਦੇਖਦੇ ਹੋ Sangrur ਦੇ ਵਿੱਚ? ਪਹਿਲੇ, ਦੂਜੇ, ਤੀਜੇ ਤੇ ਕੌਣ ਰਹੂ?
ਅਸੀਂ ਕਿਸੇ ਨਾਲ ਕਿਸ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ। ਉਹ ਚਾਹੇ ਜਿੱਤਣ ਚਾਹੇ ਨਾ ਜਿੱਤਣ, ਸਾਡੇ ਲੀਡਰ ਉਹੀ ਨੇਗੇ, ਉਹੀ ਰਹਿਣਗੇ ਸਾਡੇ ਲਈ। ਉਹਨਾਂ ਦੀ ਜਿੱਤ ਹਮੇਸ਼ਾ ਸਾਡੇ ਦਿਲ 'ਚ ਬਰਕਰਾਰ ਰਹੇਗੀ।